ਪਿੱਛੇ ਆਪਾਂ ਜਿਵੇਂ ਕਿ ਆਪਾਂ ਦੇਖ ਰਹੇ ਹਾਂ ਬਾਈ, ਆਪਾਂ ਚੱਲ ਰਹੀ ਹੈ ਸੇਵਾ। ਹੁਣ ਆਪਾਂ ਅਖੀਰ ਦੇ ਵਿੱਚ ਕੀ ਕਰ ਰਹੇ ਹਾਂ ਵੀ ਰੇਹ ਤੇ ਬੀਜ ਦੀ ਸੇਵਾ ਏ। ਉਹ ਟਰਾਲੀ ਦੇ ਵਿੱਚ ਰੇਹ ਆ ਤੇ ਬੀਜ ਆਪਾਂ ਪਤਾ ਹੀ ਆ ਪਹਿਲਾਂ ਕਰ ਲਿਆ ਸੀਗਾ। ਤੇ ਕਿਹਦਾ ਕਿਹਦਾ ਇਹ ਆਇਆ ਬਾਈ?
ਇਹ ਨਾ ਮਾਨ ਸਾਹਿਬ ਆਪਣੇ ਕੋਲੇ ਜਿਹੜਾ ਰੇਹ ਆਇਆਗਾ, ਇਹ ਆਪਣੇ ਕੋਲੇ ਇੱਕ ਤਾਂ ਜੱਗਾ ਮੁੰਡਾ ਜਿਹੜੇ ਭੌਣੀ ਕੇ ਵੱਜਦੇ ਆ, ਉਹਨਾਂ ਕੰਨਿਓ 23,100 ਉਹਨਾਂ ਕੰਨਿਓ ਆਇਆ।
ਹਾਂ ਹਾਂ
ਇੱਕ ਸਰਪੰਚ ਜਿਹੜਾ ਆਪਣਾ ਮੌਜੂਦਾ ਹਨਾ, ਨਿੰਦੀ ਸਰਪੰਚ ਆ, ਉਹਦੇ ਆਪਾਂ ਨੂੰ 60,000 ਰੁਪਏ ਦਾ ਸਮਾਨ ਚੁਕਾਇਆ ਸੀ ਪਹਿਲਾਂ ਪਸ਼ੂਆਂ ਵਾਸਤੇ, ਤੇ ਕੱਲ ਉਹਨੇ 40,000 ਰੁਪਏ ਦਾ ਆਪਾਂ ਨੂੰ ਕੈਸ਼ ਦਿੱਤਾ ਸੀ ਆ ਰੇਹ ਵਾਸਤੇ।
ਰੇਹ ਵਾਸਤੇ।
ਹਾਂ, ਉਹ ਆਪਾਂ 40 ਉਹ ਆ। ਤੇ ਇੱਕ ਨੰਬਰਦਾਰਾਂ ਦਾ ਜਿਹੜਾ ਜਗਦੀਪ ਆ, ਉਹ ਬਾਰੇ ਕੇ, ਉਹਨਾਂ ਦਾ 20,000 ਆਇਆ ਸੀ, ਉਹ ਵੀ ਆਪਾਂ ਰੇਹ ਵਾਸਤੇ ਲਿਆਂਦਾ। ਇੱਕ ਜਿਹੜਾ ਆਪਣਾ ਰਾਹੁਲ ਆ, ਜਿਨ੍ਹਾਂ ਤੋਂ ਆਪਾਂ ਰੇਹ ਚੱਕਿਆ ਗਾ, ਉਹਨਾਂ ਨੇ 10,000 ਰੁਪਇਆ ਆਪਦੇ ਕੋਲੋਂ ਪਾਇਆ ਸੀ, 10,000 ਹੀ ਆਪਾਂ ਨੂੰ ਉਹਨੇ ਰੇਹ ਦੇ ਵਿੱਚੋਂ ਲੈਸ ਕੀਤਾ, ਯਾਨੀ ਕਿ ਬੋਰੀ ਮਗਰ 100 ਕਰਿਆ ਗਾ ਨਾ, 100 ਰੁਪਏ ਵਾਂਗੂ।
ਚੱਕਿਆ।
ਤੇ ਇੱਕ ਜਿਹੜਾ ਮੁੰਡਾ ਰੰਮੀ ਆ ਰਣਸੀਂਹ ਤੋਂ, ਉਹਨਾਂ ਨੇ ਆਪਣਾ ਜਿਹੜਾ ਪੈਲਸ ਵਾਲਿਆਂ ਦਾ ਜੱਸੂ ਆ, ਉਹ ਦੇ ਕੇ ਗਿਆ ਸੀ 10,000 ਰੁਪਇਆ।
ਠੀਕ ਹੈ, ਠੀਕ ਹੈ।
ਯਾਨੀ ਕਿ ਇਹ ਆਪਾਂ 1,43,000 ਦਾ ਰੇਹ ਲੈ ਕੇ ਆਂਦਾ।
ਬਿਲਕੁਲ ਬਿਲਕੁਲ।
ਤੇ ਬਾਕੀ ਜਿਹੜਾ ਬੀਜ ਆ, ਇਹ ਆਪਾਂ ਭੇਜੋ ਤੋਂ ਲਿਆ ਸੀ ਹਨਾ, ਤੇ ਉਹ ਬਣਾ ਕੇ ਤੇ ਆਪਾਂ ਇੱਥੇ ਲੈ ਕੇ ਆਏ ਆ, ਤੇ ਇਹ ਹੁਣ ਆਪਾਂ ਵੰਡ ਰਹੇ ਆ ਘਰੋਂ ਘਰੀ ਜਾ ਕੇ, ਜਿਵੇਂ ਜਿਵੇਂ ਆਪਣੇ ਲਿਖੇ ਵੇ ਆ ਕਿੱਲੇ।
ਸੋ ਵੀਰਾਂ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸੇਵਾ ਕੀਤੀ। ਇਹ ਆਪਣੇ ਵੀਰ ਨੇ ਨਾਂ ਦੱਸ ਹੀ ਦਿੱਤੇ ਆ ਤੇ ਸੇਵਾਦਾਰ ਪਹੁੰਚ ਗਏ ਇੱਥੇ ਪਿੰਡ ਨਿਹਾਲੇੜੇ ਦੇ ਵਿੱਚ। ਜਿਵੇਂ ਪਹਿਲਾਂ ਆਪਾਂ ਹਰ ਘਰ ਦੇ ਵਿੱਚ ਜਾ ਕੇ ਆਪਾਂ ਲਿਖੇ ਸੀ ਨੇ ਬਈ ਭੇਜੋ ਸਾਰਿਆਂ ਦੇ ਨਾਂ।
ਹਾਂਜੀ ਹਾਂਜੀ ਬਾਈ, ਆਪਾਂ ਇੱਕ ਦਿਨ ਲਿਖ ਕੇ ਲਗਾਏ ਸੀਗੇ।
ਸੋ ਵੀਰਾਂ ਦਾ ਧੰਨਵਾਦ ਆ। ਆਪਾਂ ਉਸ ਹਿਸਾਬ ਨਾਲ ਹੁਣ ਆਪਣੀ ਟੀਮ ਲੱਗੀ ਹੋਈ ਆ ਸਾਰੀ ਦੀ ਸਾਰੀ, ਦੇਖ ਰਹੇ ਆ ਤੁਸੀਂ ਵੀ ਇਹ ਸੇਵਾ ਕਰ ਰਹੇ ਆ। ਤੇ ਆਪਾਂ ਘਰ ਘਰ ਦੇ ਵਿੱਚ ਉਸੇ ਤਰ੍ਹਾਂ ਜਿਵੇਂ ਆਪਣੀ ਪਹਿਲਾਂ ਚੱਲ ਰਿਹਾ ਪ੍ਰੋਸੈਸ ਟੀਮ ਦਾ ਕੰਮ ਆ ਵੀ ਹਰ ਇੱਕ ਘਰ ਦੇ ਵਿੱਚ ਜਾਣਾ, ਘਰ ਦੇ ਮੂਹਰੇ ਇਸ ਤਰ੍ਹਾਂ ਟਰਾਲੀ ਜਾਂਦੀ ਆ, ਟਰੈਕਟਰ ਜਾਂਦਾ, ਤੇ ਉਸੇ ਤਰ੍ਹਾਂ ਵੀ ਜ਼ਮੀਨ ਦੇ ਹਿਸਾਬ ਨਾਲ ਰੇਹ, ਦੋਨੇ ਚੀਜ਼ਾਂ ਆਪਣੀਆਂ ਡਿਵਾਈਡ ਕਰੀ ਜਾਂਦੇ ਆ, ਵੰਡੀ ਜਾਂਦੇ ਆ। ਤੇ ਧੰਨਵਾਦ ਆ ਸਾਰਿਆਂ ਦਾ। ਤੇ ਸੇਵਾ ਜਿਵੇਂ ਚੱਲ ਰਹੀ ਤੁਹਾਨੂੰ ਪਤਾ ਹੀ ਹੈ ਪਹਿਲੇ ਦਿਨ ਤੋਂ। ਸ਼ੇਅਰ ਕਰਿਓ ਵੱਧ ਤੋਂ ਵੱਧ ਵੀਡੀਓ ਆਪਣੇ ਵੀਰਾਂ ਨੂੰ। ਹਾਂਜੀ ਬਾਈ।
ਬਾਕੀ ਮਾਨ ਸਾਹਿਬ ਤੁਸੀਂ ਦੇਖਿਆ ਵੀ ਆਪਾਂ ਜਿੱਦੇ ਉਹੀ ਰੁਟੀਨ ਆਪਣਾ ਪਹਿਲਾਂ ਤੋਂ ਹੀ ਚੱਲੀ ਜਾਂਦਾ ਜਿਹੜਾ ਸੇਵਾ ਦਾ। ਤੇ ਬਾਕੀ ਮਾਨ ਸਾਹਿਬ ਤੁਹਾਨੂੰ ਪਤਾ ਹੀ ਹੈ ਨਾ ਵੀ ਆਪਾਂ ਜਿਹੜਾ ਇਹ ਕੰਮ ਸਟਾਰਟ ਕੀਤਾ ਸੀ, ਇਹ ਖਾਲੀ ਬੋਰੀਆਂ ਤੋਂ ਕਰਿਆ ਸੀ। ਖਾਲੀ ਬੋਰੀਆਂ ਤੋਂ ਹੈ। ਕੀ ਨਾਂ ਗਾ? ਇੱਕ ਮਿੰਟ।
ਕੋਈ ਸੈਕਿੰਡ ਰੁਕ।
ਹਾਂ ਬਾਬੂ ਜੀ, ਜਰਨੈਲ ਸਿੰਘ, ਮਹਿੰਦਰ ਸਿੰਘ ਦੇ ਤਾਂ।
ਬਾਕੀ ਮਾਨ ਸਾਹਿਬ ਆਪਾਂ ਨੂੰ ਪੂਰਾ ਮਹੀਨਾ ਵਾਂਗੂ ਹੋ ਚੱਲਿਆ ਵੀ 8 ਤਰੀਕ ਨੂੰ ਆਪਾਂ ਲੱਗੇ ਸੀਗੇ ਹਨਾ ਸੇਵਾ ਦੇਣ। ਜਿੱਦਾਂ ਅਸੀਂ ਸੇਵਾ ਸਟਾਰਟ ਕੀਤੀ ਆ, ਮੈਂ ਤੇ ਭੇਜੂ ਨੇ ਉਹਦੇ ਇਕੱਲੀ ਖਾਲੀ ਬੋਰੀਆਂ ਤੋਂ ਕਰੀ ਸੀ। ਸਾਨੂੰ ਆਏ ਸੀ ਵੀ ਚੱਲ ਆਪਾਂ ਜਿੰਨੇ ਕੁ ਜੋਗਾ ਹੈਗੇ ਆ ਵੀ ਓਨਾ ਕੁ ਆਪਾਂ ਦਾਨ ਦੇ ਆਵਾਂਗੇ। ਤੇ ਖਾਲੀ ਬੋਰੀਆਂ ਤੋਂ ਸੇਵਾ ਸਟਾਰਟ ਹੋਈ, ਯਾਨੀ ਕਿ 8 ਤਰੀਕ ਆ, ਪੂਰਾ ਮਹੀਨਾ ਹੋਣ ਵਾਲਾ, ਤੇ ਪਿੰਡ ਦੇ ਪਿੰਡ ਪੂਰੇ ਸਮੂਹ ਨਗਰ ਨੇ ਤੇ NRIਆਂ ਨੇ ਆਪਾਂ ਨੂੰ ਬਹੁਤ ਸਾਥ ਦਿੱਤਾ ਹਨਾ, ਵੀ ਜਿਹੜਾ ਆਪਣੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੈਗੇ। ਤੇ ਅੱਜ ਆਪਾਂ ਹੁਣ ਲੈ ਕੇ ਆਏ ਆ ਰੇਹ ਤੇ ਬੀਜ ਦੀਆਂ ਬੋਰੀਆਂ ਜਿਹੜਾ ਕਿ ਆਪਣਾ ਬਣਾਇਆ ਹੋਇਆ ਹਨਾ। ਤੇ ਬਾਕੀ ਆਪਣਾ ਪਹਿਲੇ ਦਿਨ ਤੋਂ ਹੀ ਰੁਟੀਨ ਆ, ਆਪਾਂ ਘਰੋਂ ਘਰੀ ਦੇ ਕੇ ਆਉਂਦੇ ਆ ਸਮਾਨ ਸਾਰਾ। ਤੇ ਅੱਜ ਵੀ ਜਿਹੜੇ ਆਪਣੇ ਘਰ ਲਿਖੇ ਵੇ ਆ, ਆਪਾਂ ਉਹ ਹਿਸਾਬ ਨੇ ਘਰੋਂ ਘਰੀ ਬੀਜ ਤੇ ਆਪਾਂ ਜਿਹੜਾ ਰਾਸ਼ਨ ਦੇ ਰਹੇ ਆ। ਤੇ ਟਰੈਕਟਰ ਕਰੋ ਗਾਂਹ ਬਈ ਓਏ।
ਸੇਵਾ ਬਹੁਤ ਲੰਮੀ ਚੱਲ ਗਈ ਆਪਣੀ, ਵਧੀਆ ਮਹੀਨਾ।
ਬਾਈ ਇੱਕ ਮਹੀਨਾ ਹੋਣ ਵਾਲਾ ਮਾਨ ਸਾਹਿਬ ਵੀ ਜਿਹੜਾ ਆਪਾਂ ਹਨਾ ਵੰਡੀ ਜਾਂਦੇ ਆ ਘਰੋਂ ਘਰੀ ਜਾ ਕੇ, ਲੋਕਾਂ ਵਾਂਗੂ ਨਹੀਂ ਵੀ ਮੰਨ ਕੇ ਚਲੋ ਇੱਕ ਟਰਾਲੀ ਵਾਲੇ ਇਕੱਠ ਕਰਕੇ ਖੜ ਗਏ, ਤੇ ਆਪਾਂ ਤਾਂ ਕਹਿੰਦੇ ਵੀ ਆਪਦਾ ਘਰੇ ਘਰੇ ਜਾਓ ਤੇ ਤੁਹਾਡੀ ਘਨੌਲੀ ਦੇ ਕੋਲੇ ਰੇਹ ਤੇ ਬੀ ਹੋਊਗਾ ਹਨਾ। ਤੇ ਇੱਧਰ ਕਿੰਨਾ?
ਹਰਵੰਸ ਸਿੰਘ, ਮਹਿੰਦਰ ਸਿੰਘ।
ਹਰਵੰਸ ਸਿੰਘ, ਮਹਿੰਦਰ ਸਿੰਘ।
ਮਗਰਲੇ ਪੇਜ ਤੇ ਆ ਜਾ, ਮਗਰ ਬਾਪ ਇੱਧਰ ਲੈ ਜਾ, ਇੱਧਰ ਨਹੀਂ ਆਉਣਾ, ਮੂਹਰੇ ਆਊਗਾ, ਕਿਉਂਕਿ ਆਪਾਂ ਇੱਕ ਇੱਧਰ ਨੂੰ ਲਿਖਣ ਲੱਗੇ ਸੀ ਨਾ।
ਸੋ ਸਾਰੇ ਹੀ ਵੀਰਾਂ ਦਾ, ਭਰਾਵਾਂ ਦਾ, NRI ਵੀਰਾਂ ਦਾ, ਪਿੰਡ ਧੂੜਕੋਟ ਰਣਸੀਂਹ ਦੇ ਵਾਸੀਆਂ ਦਾ, ਜਿੰਨੀ ਵੀ ਸੰਗਤ ਆ, ਛੋਟੇ ਤੋਂ ਵੱਡਾ, ਪੰਚਾਇਤ ਨਵੀਂ ਪੁਰਾਣੀ, ਹਰ ਇੱਕ ਬੰਦੇ ਨੇ ਸਾਥ ਦਿੱਤਾ, ਸਭ ਦਾ ਧੰਨਵਾਦ ਆ। ਤੇ ਅਖੀਰ 'ਚ ਜਿਹੜੀ ਇਹਨਾਂ ਨੂੰ ਲੋੜ ਆ ਬੀਜ ਦੀ ਤੇ ਰੇਹ ਦੀ, ਉਹ ਆਪਾਂ ਸੇਵਾ ਨਿਭਾ ਰਹੇ ਆ। ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ।